ਉਹ ਕਿੱਥੇ ਹੈ ਰਿੰਕੂ? ਤਾਂ ਇਹ ਤਸਵੀਰ ਹੈ ਉਹਨਾਂ ਦੀ ਅੰਤਿਮ ਯਾਤਰਾ ਤੇ ਇਸ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਉਹ ਅੱਜ ਕਰ ਦਿੱਤਾ ਜਾਏਗਾ। ਸੋ ਹਰੇਕ ਅੱਖ ਜਿਹੜੀ ਹੈ ਅੱਜ ਉਹ ਨਮ ਹੈ, ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਉਹਨਾਂ ਦੇ ਜਿਹੜੇ ਕੁਲੀਗ ਰਹੇ, ਅਦਾਕਾਰ ਰਹੇ, ਹੋਰ ਜਿਹੜੇ ਚਾਹਣ ਵਾਲੇ ਸੀਗੇ।
ਤੁਹਾਡਾ ਡਾਟਾ ਡੂਟਾ ਭੇਜਣ ਦਾ ਲਾਈਵ ਲਾਈਵ ਇੱਥੇ ਹੈ ਹੀ ਨਹੀਂ ਡਾਟਾ ਭੇਜਣ ਦਾ।
ਉਹ ਪਿੰਟੂ ਕਿੱਥੇ ਆ? ਮੇਰੀ ਗੱਲ ਸੁਣ, ਇੱਥੇ ਆਈ ਇੱਕ ਮਿੰਟ, ਜਿੱਥੇ ਮੇਰੇ ਕੋਲ ਫੋਨ ਲਿਆ ਨਾ, ਸ਼ਾਟ ਭੇਜਣੀ, ਇੱਥੇ ਆਈ ਜਿੱਥੋਂ ਫੋਨ ਲਿਆ ਸੀ। ਹੈਲੋ। ਤਾਂ ਅਗਨ ਭੇਟ ਕੀਤੀ ਜਾ ਚੁੱਕੀ ਹੈ ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ। ਤਾਂ ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਤਮਾਮ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। ਸੋ ਬੜੀ ਦੁੱਖ ਦੀ ਘੜੀ ਹੈ, ਹਰੇਕ ਦੀ ਅੱਖ ਨਮ ਹੈ। ਇੱਧਰ BN Sharma ji ਤੇ ਮਲਕੀਤ ਰੌਣੀ ਹੋਣੀ ਆ ਰਹੇ ਨੇ। ਬੜੀ ਦੁੱਖ ਦੀ ਘੜੀ ਦੇ ਵਿੱਚ ਹਜੇ ਸਾਰੇ ਲੋਕ ਜਿਹੜੇ ਆ ਉਹਨਾਂ ਨੂੰ ਚਾਹੁਣ ਵਾਲੇ, ਉਹਨਾਂ ਦੇ ਸੰਬੰਧੀ ਕਲਾਕਾਰ ਪਹੁੰਚੇ ਨੇ। BN Sharma ਤੇ ਮਲਕੀਤ ਰੌਣੀ ਹੋਣੀ ਵੀ ਪਹੁੰਚੇ ਹੋਏ ਨੇ। ਅਗਨ ਭੇਟ ਕੀਤੀ ਗਈ ਹੈ ਉਹਨਾਂ ਨੂੰ। ਇਹ ਤਸਵੀਰਾਂ ਬਹੁਤ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ।
ਭਰਾ ਲਾ, ਬੜੀ ਮਿਹਨਤ ਨਾਲ ਸ਼ਾਟ ਮਾਰਿਆ। ਭੇਜੀ ਮੈਨੂੰ ਹੈ, ਭੇਜੀ ਵੀ। ਨਾ ਮੈਂ ਨੰਬਰ ਭੇਜਾਂ ਉਹਨੂੰ।
ਤਾਂ ਅਗਨ ਭੇਟ ਕੀਤੀ ਜਾ ਚੁੱਕੀ ਹੈ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਹ ਬੜੇ ਦੁਖੀ ਨੇ ਸਾਰੇ।
ਤੇਰੇ ਕੋਲ ਨੰਬਰ ਨਹੀਂ ਹੈਗਾ ਮੇਰਾ? ਦੇਖਿਓ ਜੀ ਇੱਕ ਮਿੰਟ ਸਾਈਡ ਤੇ। ਬੋਲਡ ਕਰਤਾ, ਭੇਜ ਦੂੰ ਮੜਾ ਹੈ।
ਹੁਣ
ਸ਼ਾਟ ਮਾਰਦਾ, ਸ਼ਾਟ ਦੇ ਮਾਰ। ਰਹਿਣ ਦੋ।
ਫਿਰ ਤਾਂ ਅਗਨ ਭੇਟ ਕੀਤੀ ਜਾ ਚੁੱਕੀ ਹੈ। ਤਸਵੀਰਾਂ ਦਿਖਾ ਰਹੇ ਹਾਂ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਹੁਤ ਦੁੱਖ ਵੀ ਹੈ, ਅੱਜ ਹਰੇਕ ਦੀ ਅੱਖ ਜਿਹੜੀ ਉਹ ਨਮ ਹੈ। ਸੋ ਪਰਿਵਾਰਕ ਮੈਂਬਰ, ਉਹਨਾਂ ਦੇ ਧਰਮ ਪਤਨੀ ਜਿਹਦੀਆਂ ਅੱਖਾਂ ਜਿਹੜੀਆਂ ਨੇ ਉਹ ਵੀ ਨਮ ਨੇ, ਨਾਲ ਅਲਾਪ ਹੋਣੀ ਨੇ, ਪੁਖਰਾਜ ਨੇ, ਉਹਨਾਂ ਦੇ ਸਾਥੀ ਜਿਹੜੇ ਨੇ, ਇਹ ਤੁਸੀਂ ਦੇਖ ਸਕਦੇ ਹੋ। ਠੀਕ।
ਤਾਂ ਤਮਾਮ ਸ਼ਖਸੀਅਤਾਂ ਦੀ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ ਜਸਵਿੰਦਰ ਭੱਲਾ ਜੀ, ਔਰ ਇਹ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕਰ ਰਹੇ ਹਾਂ।